ਸੋ ਅਜੋਕਾ ਸਮਾਂ ਵੀ ਕੁਛ ਐਸਾ ਹੈ ਭਾਈ ਜਿਹਦੇ ਵਿੱਚ ਆਪਣਾ ਕਾਫੀ ਆਪੋ ਧਾਪੀ ਹੈ। ਕੁਰਸੀ ਦੇ ਚੌਧਰ ਦੇ ਭੁੱਖੇ ਲੋਕਾਂ ਨੇ ਇਸ ਪੰਥ ਨੂੰ ਕਾਫੀ ਤਰ੍ਹਾਂ ਦਾ ਬਹੁਤ ਜ਼ਿਆਦਾ ਹੀ ਨੁਕਸਾਨ ਪਹੁੰਚਾਇਆ ਹੈ, ਬਹੁਤ ਤਰ੍ਹਾਂ ਦਾ ਨੁਕਸਾਨ ਪਹੁੰਚਾਇਆ ਹੈ। ਸੋ ਇਸ ਕਰਕੇ ਹੁਣ ਵੀ ਬਹੁਤ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾਂਦੀਆਂ ਨੇ, ਬਹੁਤੇ ਦੋਖੀ ਬਣੇ ਹੋਏ ਹਨ। ਸੋ ਆਪਾਂ ਨੇ ਸਾਰੇ ਰਲ ਕੇ ਇਹ Ardaas ਕੀਤੀ ਹੈ, ਬੇਨਤੀ ਕੀਤੀ ਹੈ, ਹੇ ਅਕਾਲ ਪੁਰਖ, ਇਹ ਖਾਲਸਾ ਤੇਰਾ ਹੈ, ਇਹ ਇਹ ਪੰਥ ਤੇਰਾ ਹੈ, ਤੇ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡਾ ਹੈ, ਮਾਤਾ ਸਾਹਿਬ ਦੇਵਾ ਜੀ ਦਾ ਜਿਵੇਂ ਤੁਹਾਡੀ ਝੋਲੀ ਵਿੱਚ ਪਾਇਆ ਹੈ। ਇਸ ਕਰਕੇ ਕਿਰਪਾ ਕਰੋ, ਖਾਲਸੇ ਪੰਥ ਵਿੱਚ ਚੜ੍ਹਦੀ ਕਲਾ ਦਾ ਵਰਤਾਰਾ ਕਰੋ, ਆਪਸ ਵਿੱਚ ਏਕਤਾ, ਪ੍ਰੇਮ, ਇਤਫਾਕ, ਭਰਾਤਰੀ ਭਾਵ ਬਖਸ਼ਿਸ਼ ਕਰੋ। ਜਿਹੜੇ ਆਪਸ ਦੇ ਵਿੱਚ ਆਪਣਾ ਇੱਕ ਦੂਸਰੇ ਦੀ ਨਿੰਦਿਆ ਹੈ, ਦੂਸਰਿਆਂ ਨੂੰ ਨੀਵਾਂ ਦਿਖਾਉਣ ਦੀ ਗੱਲ ਹੈ, ਜਾਂ ਚੌਧਰਾਂ ਦੇ ਕੁਰਸੀਆਂ ਦੇ ਭੁੱਖੇ ਲੋਕ ਕੂਣੀ ਮਾਰ ਚੌਧਰੀ ਅੱਗੇ ਹੋ ਹੋ ਕੇ ਤੇ ਸਾਸ ਦੂਸਰਿਆਂ ਨੂੰ ਦਬਾਉਂਦੇ ਹਨ। ਤੇ ਮਹਾਰਾਜ ਇਹ ਖਾਲਸੇ ਦੀ ਸਿੱਖ ਸੰਗਤਾਂ ਦੀ ਆਪ ਹੀ ਰਾਖੀ ਕਰੋ, ਆਪ ਹੀ ਚੜ੍ਹਦੀ ਕਲਾ ਬਖਸ਼ੋ, ਆਪ ਹੀ ਫਤਿਹ ਬਖਸ਼ੋ, ਆਪ ਹੀ ਇਹ ਜਿਹੇ ਆਗੂ ਬਖਸ਼ੋ ਜਿਹੜੇ ਮਹਾਰਾਜ ਤੁਹਾਡੇ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ। ਬੋਲੋ ਸਤਿਨਾਮ। ਸੋ ਇਸ ਕਰਕੇ ਆਪਾਂ ਗੁਰੂ ਘਰ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ ਭਾਈ ਬੇਨਤੀ ਕਰ ਰਹੇ ਹਾਂ, ਸਹਿਜ ਪਾਠਾਂ ਦੇ ਭੋਗ ਪਾ ਕੇ ਬੇਨਤੀ ਕੀਤੀ ਹੈ ਅਕਾਲ ਪੁਰਖ ਅੱਗੇ, ਦਸ਼ਮੇਸ਼ ਪਿਤਾ ਜੀ ਅੱਗੇ, ਮਹਾਰਾਜ ਆਪਣਾ ਕਿਰਪਾ ਕਰੋ, ਸਰਬੱਤ ਦਾ ਭਲਾ ਬਖਸ਼ੋ, ਸੁਖ ਸ਼ਾਂਤੀ ਪ੍ਰਦਾਨ ਕਰੋ, ਖਾਲਸੇ ਦੀ ਚੜ੍ਹਦੀ ਕਲਾ ਬਖਸ਼ੋ, ਆਪਸ ਵਿੱਚ ਏਕਤਾ ਦਾ ਜਿਹੜਾ ਹੈ ਵਰਤਾਰਾ ਕਰੋ, ਮਿਹਰ ਕਰੋ, ਕਿਰਪਾ ਕਰੋ। ਸੇ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਕਾਂ ਨੇ ਭਾਈ ਇਹ ਜਿਹੜਾ ਹੈ ਗੁਰੂ ਗੁਰਾਂ ਨੇ ਉਪਰਾਲਾ ਬਖਸ਼ਿਆ ਸੀ। ਸਹਿਜ ਪਾਠਾਂ ਦੇ ਭੋਗ ਪਾ ਕੇ ਆਪਾਂ ਨੇ Ardaas ਕੀਤੀ ਹੈ। ਤੇ ਕੱਲ੍ਹ ਸੋਮਵਾਰ ਦਾ ਦਿਨ ਹੈ, ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਦੁਆਰਾ ਸਾਜੇ ਅਕਾਲ ਪੁਰਖ ਦੇ ਤਖਤ ਤੇ ਅਕਾਲ ਤਖਤ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰਾਂ ਦੀ ਧੁਰ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਤੇ ਫਿਰ ਬੁੱਧਵਾਰ ਵਾਲੇ ਦਿਨ, ਮੱਸਿਆ ਵਾਲੇ ਦਿਨ ਭੋਗ ਪੈਣਗੇ ਸਵੇਰੇ ਸਵੇਰੇ ਸਾਢੇ ਛੇ ਵਜੇ ਅਕਾਲ ਤਖਤ ਸਾਹਿਬ ਤੇ। ਉੱਥੇ ਵੀ ਜਿਹੜੇ ਹਨ ਜਿਵੇਂ ਇੱਥੇ ਸੰਗਤਾਂ ਜੁੜੀਆਂ, ਉੱਥੇ ਵੀ ਸਾਰੇ ਆਪਣਾ ਪੰਥਕ ਜੋ ਦਰਦ ਰੱਖਣ ਵਾਲੇ ਨੇ ਜਾਂ ਮਹਾਂਪੁਰਸ਼ ਨੇ ਜਾਂ ਸਿੱਖ ਸੰਗਤਾਂ ਨੇ, ਸਾਰੇ ਹੀ ਨਿਮਾਣੇ ਸੇਵਕ ਬਣ ਕੇ ਤੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਮਾਤਾ ਸਾਹਿਬ ਦੇਵਾਂ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਕਿਰਪਾ ਕਰੋ ਮਹਾਰਾਜ, ਪੰਥ ਵਿੱਚ ਏਕਤਾ ਦਾ ਵਰਤਾਰਾ ਬਖਸ਼ੋ। ਅਸੀਂ ਹੰਗਤਾ ਹਉਮੈ ਤੋਂ ਰਹਿਤ ਹੋ ਕੇ ਤੇ ਗੁਰਮੁਖ ਵੈਸੋ ਸਫਾ ਬਚਾਵ ਮਿਲਵੇ ਵੀ ਕੀ ਮਹਿਮਾ ਵਰਨ ਨਾ ਸਾਕੋ, ਕਿਉਂਕਿ ਜੋ ਇਹ ਸਾਰਾ ਕੁਛ ਪ੍ਰੇਮ ਦੇ ਨਾਲ ਹੀ ਹੋ ਸਕਦਾ। ਬੋਲੋ ਸਤਿਨਾਮ।
ਜਿਹੜੇ ਪ੍ਰੇਮ ਦੇ ਸ਼ਬਦ ਨੇ, ਪ੍ਰੇਮ ਦੇ ਲਫ਼ਜ਼ ਨੇ, ਇਹੀ ਮੇਲਦੇ ਨੇ, ਬੋਲੋ ਸਤਿਨਾਮ। ਜਿਹੜੇ ਕੌੜੇ ਲਫ਼ਜ਼ ਨੇ, ਫਿੱਕੇ ਲਫ਼ਜ਼ ਨੇ, ਇਹ ਪਾੜੇ ਪਾਉਂਦੇ ਨੇ, ਬੋਲੋ ਸਤਿਨਾਮ। ਪ੍ਰੇਮ ਮਿਲਾਉਂਦਾ ਹੈ। ਤੇ ਇਸ ਕਰਕੇ ਬੇਨਤੀ ਕਰਾਂਗੇ ਆਪਣੇ ਗੁਰੂ ਮਹਾਰਾਜ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਵੇਗੀ। ਜਿਹੜੀਆਂ ਸੰਗਤਾਂ ਪਹੁੰਚਣਾ ਚਾਹੁੰਦੀਆਂ ਹਨ, ਸੰਗਤਾਂ ਉੱਥੇ ਪਹੁੰਚ ਸਕਦੀਆਂ ਹਨ।